ਨੀ ਹਟਾਈ ਜੀ ਉਹਦੇ ਪੈਸੇ ਪਰਦੇ ਨੇ ਸਪੂਚ ਪਰਦੇ ਤੇ ਅੰਦਰ ਕੋਈ ਬੰਦਾ ਨਾ ਚਲੀ ਹਾਂਜੀ ਤੇ ਕੁੜੀ ਫੇਰ ਵਿਚਾਰੀ ਕੰਮ ਤੇ ਜਾਂਦੀ ਸੀ ਕੋਚ ਉਹਨਾਂ ਨਾਲ ਉਹਦੇ ਪੈਸੇ ਜਿਹੜੇ ਚੱਕਿਆ ਹੁੰਦਾ ਸ਼ਰਮ ਸੀ ਨਾ ਜੀ ਅੱਜ ਸ਼ਰਮ ਸੀ ਕਿ ਉਹਨਾਂ ਨੂੰ ਪੱਗ ਦੀ ਇਲਾਜ ਹੁੰਦੀ ਹੈ ਜੀ ਜਿਹੜੀ ਸ਼ਰਮ ਵਾਲੀਆਂ ਧੀਆ ਉਹਨਾਂ ਨੂੰ ਆ ਪੱਗ ਦੀ ਇਲਾਜ ਹੁੰਦੀ ਹੈ ਜੀ ਇਹਨਾਂ ਨੇ ਰੋਲਤੀਆਂ ਤਾਂ ਫਿਰ ਉਹ ਦੁਨੀਆ ਵੀ ਜਾਣਦੀ ਵੀ ਇਹ ਰੋਲ ਕੇ ਗਈ ਹੈ ਜੀ ਜੇ ਮੈਂ ਗਲਤ ਕਹਿਣਾ ਦੱਸੋ ਮੇਰੇ ਕੋਲ ਇੱਕ ਤੀਆ ਚਾਰ ਧੀਆ ਦਾ ਪਿਓ ਹੈ ਮੈਂ ਆ ਜਮਾਈ ਮੇਰਾ ਇੱਥੇ ਫਿਰਦਾ ਪੁੱਛ ਲੋ ਕੋਈ ਉਹ ਖੜਾਗਾ ਕੁੱਤਾ ਵਰਗਾ ਹੀ ਨਹੀਂ ਵੀਰੇ ਅਸੀਂ ਥੋੜਾ ਜਮਾਈ ਆ ਨਾ ਕਿਉਂ ਕਰਦਾ ਸਾਡਾ 15 15 ਮਿੰਟ ਹੋਈ ਕਿਉਂ ਕਰਦਾ ਇਹ ਕੀ ਹੈ ਇਹ ਉਹ ਤਾਂ ਕਰਦਾ ਜਾਂ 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 ਜਾਂ

ਖਰਾਨੀ ਉਹ ਇਸ ਮਠੰਡਾ ਜੀ ਕੀ ਗੱਲ ਹੋਈ ਆ ਕਿਉਂ ਤੇ ਆਉਂਦੇ ਹੋ ਓਰੇ ਆਏ ਜੀ ਸਵੇਰੇ ਫੋਨ ਕੀਤਾ ਇਹਨੇ ਮੈਂ ਗੁੜੀਆ ਨੂੰ ਮੈਂ ਕਿ ਚਾਰ ਦਿਨ ਹੋ ਗਏ ਗੁੜੀਆ ਦਾ ਫੋਨ ਨਹੀਂ ਲੱਗਦਾ ਤੇ ਕਹਿੰਦਾ ਜੀ ਗੁੜੀਆ ਤਾਂ ਪੂਰੀ ਹੋ ਗਈ ਤੇ ਸਹੁਰੇ ਨੇ 5 ਵਜੇ ਤੁਹਾਡੀ ਗੁੜੀਆ ਬੇਟੀ ਆ ਜੀ ਮੇਰੀ ਕਿੰਨੀ ਦੇਰ ਹੋ ਗਈ ਵਿਆਹ ਨੂੰ 7 ਸਾਲ ਹੋ ਗਏ ਜੀ ਅੱਛਾ ਬੱਚੇ ਕਿੰਨੇ ਨੇ ਇੱਕ ਆ ਜੀ ਬੇਟਾ ਕਿੰਨੀ ਦੇਰ ਦਾ 4 ਸਾਲ ਦਾ ਹੀ ਆ ਜੀ ਅੱਛਾ ਕੀ ਗੱਲ ਹੋਈ ਆ ਪਤਾ ਨਹੀਂ ਇਹਨਾਂ ਨੂੰ ਪਤਾ ਜੀ ਜਿਹੜੀ ਗੱਲ ਤਾਂ ਹੋਈ ਆ ਬਸ ਚਾਰ ਦਿਨ ਹੋ ਗਏ ਮੇਰੇ ਤਾਂ ਫੋਨ ਨਹੀਂ ਲੱਗ ਰਿਹਾ ਸੀ ਅੱਛਾ ਜੀ ਹਾਂ ਜੀ ਫਿਰ ਜੀ ਬੱਸ ਅੱਜ ਜੀ ਉਹ ਫੋਨ ਕੀਤਾ ਮੈਂ ਕਹਿੰਦਾ ਤਾਂ ਪੂਰੀ ਹੋ ਗਈ ਪਹਿਲਾਂ ਤੁਹਾਨੂੰ ਕੁਝ ਨਹੀਂ ਦੱਸਿਆ ਚਾਹੁੰਦਾ ਕੁਝ ਨਹੀਂ ਦੱਸਿਆ ਜੀ ਨਾ ਬਿਮਾਰ ਦਾ ਕੁਝ ਨਹੀਂ ਦੱਸਿਆ ਸਾਨੂੰ ਕਿਸੇ ਨੇ ਫੋਨ ਨਹੀਂ ਚੱਕਿਆ ਸਾਡਾ ਕੁੜੀ ਦਾ ਹਾਂ ਜੀ ਹਾਂ ਜੀ ਆਹ ਫੋਨ ਦੇਖ ਲਓ ਜੀ ਉਹ ਗੁੜੀਆ ਦਾ ਜਿੰਨੀ ਮੈਂ ਸਕੂਲ ਲਾਈਆਂ ਫਿਰ ਰਾਤ ਵੀ ਇਹਨਾਂ ਨੂੰ ਕਿਹਾ ਵੀਡੀਓ ਕਾਲ ਕਰਕੇ ਮੇਰੀ ਕੁੜੀ ਦਿਖਾ ਦਿਓ ਅੱਛਾ ਇਹਨਾਂ ਨੇ ਨਹੀਂ ਕੀਤਾ ਤੁਹਾਨੂੰ ਕੁਝ ਅੱਕਿਆ ਹੋਣਾ ਸੰਤਾਈ ਸ਼ੱਕਾ ਜੀ ਮਾਰੀ ਹੈ ਮੇਰੀ ਟੀ ਕਿਉਂ ਹਾਂ ਬੱਸ ਦੇਜ ਮੰਗਦੇ ਸੀ ਮੇਥੋਂ 7 ਸਾਲ ਹੋ ਗਏ ਪਹਿਲਾਂ ਨਹੀਂ ਮੰਗਿਆ ਮੰਗੇ ਪਹਿਲਾਂ ਹੀ ਮੰਗਿਆ ਸੀ ਹੁਣ ਵੀ ਮੈਂ 3 ਦਿਨਾਂ ਬਾਅਦ ਛੱਡ ਕੇ ਗਈ ਸੀ ਜੀ 15 ਦਿਨ ਵੀ ਹੋਏ ਵੀ ਨਹੀਂ ਹਲੇ ਪੰਚਾਇਤ ਦੀ ਗੱਲ ਪੰਚਾਇਤ ਸਾਰੇ ਗੱਲ ਹੋਈ ਹੈ 15 ਦਿਨ ਹੋ ਗਏ ਪੰਚਾਇਤ ਨੂੰ ਵੀ ਪੁੱਛ ਲਓ ਕੀ ਮੰਗ ਰਹੀ ਸੀ ਬਸ 아이 ਕਹਿੰਦੇ ਸੀ ਦੇਹ ਚਾਹੀਦਾ ਸਾਨੂੰ ਅੱਛਾ ਹਾਂ ਕੁੱਟਮਾਰ ਕਰਦੇ ਸੀ ਸਾਰੇ ਦੋ ਵਾਰੀ ਕਰੀਆ ਕੋਈ ਕਾਫੀ ਵਾਰ ਜਿੱਦੇ 7 ਸਾਲ ਹੋ ਗਏ ਜੀ ਇੱਕ ਦਿਨ ਮੇਰੀ ਧੀ ਨੇ ਸੁੱਖ ਦਾ ਨਹੀਂ ਕੱਟਿਆ ਬਈ ਫਿਰ ਤੁਸੀਂ ਹੋਰੇ ਕਦੇ ਰਪਟ ਲਖਾਈ ਹੈ ਕੋਈ ਰਬਟ ਲਖਾਈ ਵਈ ਸੀ ਜੀ ਕੋਈ ਸੁਣਾਈ ਨਹੀਂ ਕਰਦਾ ਹੁਣ ਵੀ ਇਸ ਤਾਂ ਇੰਨੇ ਚਿਰ ਬੈਠ ਕੇ ਆ ਕੇ ਕੋਈ ਸੁਣਵਾਈ ਸਾਨੂੰ ਪੁਲਿਸ ਵਾਲਿਆਂ ਨੇ ਨਹੀਂ ਕੀਤੀ ਉਹ ਸਾਨੂੰ ਕਦੋਂ ਦਾ ਪਤਾ ਲੱਗਿਆ ਵੀ ਡੈਥ ਹੋ ਗਈ ਸਵੇਰ ਦਾ ਲੱਗਿਆ ਜੀ ਅਸੀਂ ਬਠਿੰਡੇ ਤੋਂ ਚੱਲੇ ਆ ਫਿਰ ਪਹੁੰਚਦੇ ਹੀ ਪਹੁੰਚਾਂਗੇ ਅਸੀਂ ਤਾਂ ਅੱਛਾ ਹਾਂ ਜੀ ਬਸ ਅਸੀਂ ਤਾਂ ਹੀ ਕਹਿੰਦੇ ਸਾਡੀ ਤੇ ਅਨਸਾਫ਼ ਚਾਹੀਦਾ ਸਾਨੂੰ ਇਹ ਕੀ ਮੰਗ ਕਰਦੇ ਹੋ ਬਸ ਆਹੀ ਮੰਗ ਆ ਜੀ ਸਾਡੀ ਤਾਂ ਲਈ ਕੀ ਮੰਗ ਕੀ ਕਰਦੇ ਹੋ ਮੰਗੇ ਜੀ ਬਸ ਹਾਂ अच्छा हां जी किवे की ਸਾਡੀ ਕੁੜੀ ਨਾਲ ਹੋਇਆ ਕੀ ਹੈ ਤੁਸੀਂ ਹੁਣ ਪੁਲਿਸ ਕੋਲ ਗਏ ਸੀ ਗਏ ਸੀ ਜਿਉਂ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ ਕੋਈ ਵੀ ਉੱਥੇ ਆਏ ਸੀ ਜਰਬੱਟੀ ਜੀ ਆ ਤੁਹਾਡਾ ਮੇਰਾ ਨਰਾਜ ਕੋ ਆ ਜੀ ਕੀ ਲੱਗਦਾ ਕੁੜੀਆ ਨੇ ਦਾ ਡੈਡੀ ਨਹੀਂ ਉਹਦਾ ਕੀ ਨਾਂ ਕੀ ਆ ਉਹਦਾ ਕੁੜੀ ਦਾ ਸਪਨਾ ਜੀ ਕਿੰਨੇ ਦਿਨ ਹੋ ਗਏ ਵਿਆਹ ਨੂੰ 2018 ਚ ਵਿਆਹ ਹੋਇਆ ਜੀ ਕਿਹਦੇ ਨਾਲ ਸਤਨਾਮ ਸਿੰਘ ਨਾਲ ਕਿਹਨਾਂ ਦਾ ਬੇਟਾ ਹੈ ਹਰਵੰਤ ਸਿੰਘ ਦਾ ਜੀ ਅੱਛਾ ਤੇ ਉਹ ਗਏ ਸੀ ਪੁਲਿਸ ਕੋਲ ਫਿਰ ਕੀ ਕਰਨਾ ਉਹਨਾਂ ਨੇ ਕੋਈ ਸੁਣਿਆ ਨਹੀਂ ਅਸੀਂ ਤਾਂ ਉੱਥੇ ਪਟੇ ਖਰਾਨ ਹੋ ਗਏ ਕੋਈ ਨਹੀਂ ਜਿਹੜੇ ਰੋ ਕੇ ਬੈਠੇ ਰਹੋ ਉੱਥੇ ਜੀ 2 4 ਘੰਟੇ ਹੋ ਗਏ ਜੀ 11 12:30 ਵਜੇ ਦੇ ਪਹੁੰਚੇ ਹਾਂ ਕੋਈ ਨਹੀਂ ਪੁੱਛੀ ਕੀ ਕਹਿੰਦੇ ਹੋ ਬਸ ਕੋਈ ਨਹੀਂ ਕੋਈ ਆਇਆ ਨੂੰ ਵਾਗਿਆ ਕੋਈ ਆਇਆ ਨੂੰ ਵਾਗਿਆ ਕੋਈ ਗੱਲ ਨਹੀਂ ਕੀਤੀ ਸਾਡੇ ਨਾਲ ਰਿਪੋਰਟ ਨਹੀਂ ਲਿਖੀ ਤੁਹਾਡੀ ਸੁਣਵਾਈ ਨਹੀਂ ਹੋਈ ਬਸ ਸਰਦਾਰ ਜੀ ਆ ਗਏ ਉਹਨਾਂ ਉੱਥੇ ਇੰਚਾਰਜ ਮੈਡਮ ਨੇ ਉਦੋਂ ਤਾਂ ਕੋਈ ਨਹੀਂ ਸੀ ਜੀ ਇੱਕ ਬਾਈ ਜੀ ਬੈਠੀ ਮੁੰਚੀ ਚਿੱਟੇ ਜੇ ਕਮੀਜ਼ ਪਜਾਮਾ ਪਾਇਆ ਸੀ ਜੀ ਉਹਨਾਂ ਦੇ ਹੋ ਮੈਡਮ ਤਾਂ ਨਹੀਂ ਮੈਂ ਦੇਖੀ ਅੱਛਾ ਹੁਣ ਆ ਕਿੰਨੀ ਉਮਰ ਹੈ ਤੁਹਾਡੀ ਮੇਰੀ 32 ਸਾਲ ਦੀ ਕੀ ਨਾਂ ਹੈ ਸੱਸ ਦਾ ਸਪਨਾ ਕਿਉਂ ਹੈ ਹਸਬੰਦ ਦਾ ਸਤਨਾਮ ਸਿੰਘ ਕੀ ਗੱਲ ਹੋਈ ਅੱਜ ਮੈਨੂੰ ਤਾਂ ਜੀ ਪਰਸੋ ਪਤਾ ਲੱਗਿਆ ਵੀ ਕਿੰਨੇ ਦਿਨਾਂ ਦੀ ਫੋਨ ਨਹੀਂ ਚੱਕਦੀ ਜਦੋਂ ਮੈਂ ਸੇਰੇ ਫੋਨ ਲਾਇਆ ਉਹਦਾ ਨੈਟ ਵੀ ਬੰਦ ਕੋਣ ਵੀ ਸੋਚੋ ਕੋ ਦਾ ਤੇ ਮੰਮੀ ਕਹਿੰਦੀ ਫਿਰ ਮੈਨੂੰ 5:00 ਵਜੇ ਮੰਮੀ ਦਾ ਫੋਨ ਆਇਆ ਮੰਮੀ ਕਹਿੰਦੀ ਸਪਨਾ ਢਿੱਲੀ ਆ ਆ ਕਹਿੰਦੇ ਨੇ ਫਿਰ ਮੰਮੀ ਨੇ ਮੈਨੂੰ ਚੰਗੀ ਤਰ੍ਹਾਂ ਦੱਸਿਆ ਨਹੀਂ ਮੈਂ ਕਿ ਮੰਮੀ ਚੰਗੀ ਤਰ੍ਹਾਂ ਦੱਸ ਦੇ ਵੀ ਕੀ ਗੱਲ ਹੋਈ ਹੈ ਕਹਿੰਦੇ ਉਹ ਆਏ ਕਹਿੰਦੇ ਸਪਨਾ ਦਾਦੀ ਪੂਰੀ ਹੋ ਗਈ ਪਰ ਇਹਨਾਂ ਨੇ ਫੋਨ ਕੀਤਾ ਉਦੋਂ ਪਤਾ ਲੱਗਿਆ ਵੀ ਉਹ ਰਾਤ ਦੀ ਪੂਰੀ ਹੋਈ ਹੈ ਇਹਨਾਂ ਨੇ ਫੋਨ ਸਾਨੂੰ ਕਰਕੇ ਦੱਸਿਆ ਨਹੀਂ ਪਹਿਲਾਂ ਇੱਕ ਵੀ ਫੋਨ ਨਹੀਂ ਆਇਆ ਸਾਨੂੰ ਚੈੱਕ ਕਰ ਲਓ ਜੀ 4 ਦਿਨ ਹੋ ਗਏ ਕੁੜੀ ਦਾ ਫੋਨ ਬੰਦ ਸੀ ਆ ਕੇ ਮੈਂ ਇਹਦੇ ਸੋਹਰਾ ਸਭ ਤੋਂ ਫੋਨ ਮੰਗਿਆ ਉਹ ਕਹਿੰਦਾ ਜੀ ਸਾਸੂ ਮਾ ਕੋਲੇ ਆ ਸਾਸੂ ਮਾ ਤੋਂ ਮੰਗਿਆ ਉਹ ਕਹਿੰਦੀ ਮੇਰੇ ਕੋਲ ਫੋਨ ਹੈ ਨਹੀਂ ਫਿਰ ਮੈਂ ਆਪਦੇ ਭਾਂਜੇ ਨੂੰ ਕਿਹਾ ਮੈਂ ਕਿਹਾ ਫੋਨ ਕਿੱਥੇ ਆ ਭਾਂਜਾ ਕਹਿੰਦਾ ਮੇਰੇ ਦਾਦੇ ਕੋਲੇ ਆ ਆ ਦੇਖ ਲਓ ਜੀ ਕਿੰਨੇ ਵੇਰਦਾ ਭਾਂਜਾ ਆ ਘੜਾ ਜੀ 4 ਸਾਲ ਦਾਗਾ ਆ ਤੁੱਕੀ ਮੰਗ ਕਰਦੇ ਹੋ ਉਰੇ ਲਿਆ ਮੁੰਡੇ ਨੂੰ ਮੰਗ ਕਰਦੇ ਆ ਪੋਸਟਮਾਰਡਮ ਕੀਤਾ ਜਾਵੇ ਆ ਦੇਖੋ ਆਇਆ ਮਿਸ ਕਲਾ ਤੇਰਾ ਤੇਰਾ 5 5 6 ਜੀ ਮਿਸ ਕਲਾ ਕਾਡੀ ਆਈਆਂ ਹੋਈਆਂ ਨੇ ਹਾਂਜੀ 4 ਦਿਨ ਹੋ ਗਏ ਫੋਨ ਬੰਦ ਸੀ ਅੱਜ ਫੋਨ ਹੁਣ ਕੀਤਾ ਜੀ ਫੜ ਕੇ ਅਸੀਂ ਤੇ ਤੇਰਾ ਪਰਸੈਂਟ ਤੇ ਫੋਨ ਹੈ ਫੋਨ ਵੀ ਦਿੰਦੇ ਨਹੀਂ ਇਹ ਕਹਿੰਦੇ ਦੋਰਾ ਪੈ ਗਿਆ ਜੀ ਅਸੀਂ ਕਿਹ ਦੋਰਾ ਪੈ ਗਿਆ ਕਿਸੇ ਡਾਕਟਰ ਨੂੰ ਦਿਖਾਇਆ ਹੋਗਾ ਸਾਨੂੰ ਚਿੱਠੀ ਪੱਤਰ ਕੋਈ ਦਵਾਈ ਦਿਓ ਜੀ ਕੁਝ ਵੀ ਨਹੀਂ ਦਿਖਾਇਆ ਜੀ ਕੀਤੇ ਸੋਰਾ ਸਭ ਜੀ ਨੇ ਮੰਮੀ ਨੂੰ ਦੱਸਿਆ ਵੀ ਰਾਤ ਦੀ ਪੂਰੀ ਹੋਈ ਵਈ ਆ ਤੁਹਾਨੂੰ ਕਿਹਨੇ ਕਿਹਾ ਵੀ 5 ਵਜੇ ਸਵੇਰੇ ਮਰ ਗਈ ਐ ਨਹੀਂ ਮਾਸੀ ਨੇ ਅੱਛਾ ਉਹ ਸਾਹਮਣੇ ਬੈਠੀ ਐ ਕਹਿੰਦੀ ਸਵੇਰੇ ਇਹਨਾਂ ਨੇ ਚਾਹ ਦਿੱਤੀ ਕਹਿੰਦੀ ਉਦੋਂ ਮਰ ਗਈ ਉਦੋਂ ਇਹਨਾਂ ਨੂੰ ਮਰੀ ਵੀ ਮਿਲੀ ਆ ਤੇ ਸੋਹਰਾ ਸਾਹਿਬ ਨੇ ਰਾਤ ਸਾਨੂੰ ਜਿੱਥੋਂ ਪਤਾ ਲੱਗਿਆਗਾ ਉਹ ਕਹਿੰਦੇ ਰਾਤ ਦੀ ਮਰੀ ਗਈ ਆ ਕਿ ਫਿਰ ਇਹਨੇ ਮਠਿੰਡੇ ਜਿਹੜੀ ਤੁੰਗਾਂ ਪਿੰਡ ਸਪਨਾ ਵੀ ਕਿੰਨੀ ਲੰਗੀ ਛੋਟੂ ਕੀ ਗੱਲ ਹੋਈ ਆ ਕੁਛ ਨਹੀਂ ਵਸਾ ਇਹਨਾਂ ਨੇ ਸਾਨੂੰ ਕੋਈ ਦੱਸਿਆ ਨਹੀਂ ਵੀ ਸਾਡੀ ਕੁੜੀ ਮਾਰਤੀ ਇਹਨਾਂ ਨੇ ਸਾਨੂੰ ਐ ਕਹਿੰਦੇ ਕਿ ਬਿਮਾਰ ਸੀਗੀ ਤੇ ਬਿਮਾਰ ਸੀ ਨਾ ਤੇ ਇਹਨਾਂ ਕੋਲ ਮੈਡੀਕਲ ਸਰਟੀਫਿਕੇਟ ਆ ਕੋਈ ਨਾ ਇਹਨਾਂ ਕੋਲ ਪੁੱਛਿਆ ਨਾ ਡਾਕਟਰ ਦਾ ਪਿੰਡ ਵਾਲਾ ਕਹਦੇ ਵੀ ਤੁਹਾਨੂੰ ਦਿਖਾਇਆ ਚਾਰ ਦਿਨ ਹੋ ਗਏ ਫੋਨ ਬੰਦ ਦਾ ਕੁੜੀ ਦਾ ਮੈਂ ਸਕੂਲਾ ਚੈੱਕ ਕਰਾ ਲੈਣਾ ਚਾਰ ਦਿਨਾਂ ਤੋਂ ਫੋਨ ਬੰਦ ਕਰ ਰੱਖਿਆ ਅਜੀ ਫੋਨ ਕਰਦੇ ਸੀ ਤਾਂ ਗੱਲ ਨਹੀਂ ਕਰਾਂਦੇ ਸਾਡੀ ਕੋਈ ਕਹਿੰਦੇ ਸੁੱਤੀ ਪਈ ਐ ਕਦੇ ਕਹਿੰਦੇ ਕੁਝ ਹੋਇਆ ਪਿਆ ਕਦੇ ਕਹਿੰਦੇ ਕੁਝ ਹੋਇਆ ਪਿਆ ਘਰ ਵਾਲਾ ਫਰਾਰ ਆਈ ਉਹਦਾ ਦਰੋਂ ਸਾਨੂੰ ਮੱਥੇ ਨਹੀਂ ਲੱਗਿਆ ਸਾਡੇ ਸਵੇਰ ਦਾ ਤੁਸੀਂ ਪਹਿਲਾਂ ਪੰਚਾਇਤ ਕੋਲ ਆਏ ਸੀ ਕੀ ਆਏ ਸੀ ਮੈਂ ਥਾਨੇ 7 ਸਾਲਾਂ ਚੋਂ ਪੰਚਾਇਤ ਸਰ ਪਰਚਾਈ ਤੇ ਹੀ ਹੋਈਆਂ ਇੱਥੇ ਅੱਛਾ ਇੱਕ ਵਾਰੀ ਹੋ ਗਿਆ ਮੈਂ ਕਹਿੰਦਾ ਜੀ ਸਾਲ ਚ ਦੋ ਵਾਰੀ ਹੁੰਦੀ ਸੀ ਅੱਛਾ ਗੱਲ ਕੀ ਸੀ ਬੁਰਕੀਆਂ ਬੁਰਕੀਆਂ ਖਾ ਖਾ ਜਾਂਦਾ ਜਿਹਨੂੰ ਬੁਰਕੀਆਂ ਘਾਰ ਕਰਕੇ ਸਾਡੇ ਕੋਲੇ ਸੰਦਿਆ ਵੱਡ ਵੱਡ ਕੇ ਖਾਂਦਾ ਸੀ ਤਾਰੂ ਦਾ ਆਦੀ ਹੈ ਜੀ ਸਵੇਰ ਤੋਂ ਪੀਣ ਲੱਗਦਾ ਹੈ ਸਾਨੂੰ ਪਤਾ ਨਹੀਂ ਸੀਗਾ ਸਾਨੂੰ ਰਿਸ਼ਤਾ ਜਿਹਨੇ ਕਰਵਾਇਆ ਸਾਨੂੰ ਪਤਾ ਨਹੀਂ ਸੀ ਵੀ ਇਹ ਚੀਜ਼ ਦਾ ਮਤਲਬ ਹੈ ਕੁੜੀ ਕੋ ਕੰਮ ਕੋਈ ਨਹੀਂ ਕਰਦੀ ਕੁੜੀ ਹਾਂ ਸਰ ਕੰਮ ਕਰਦੀ ਸੀ ਅੱਛਾ ਨਾਬੇ ਕਰਦੀ ਖਾਦੀ ਢੰਡਾਰ ਤੇ ਅੱਛਾ ਆਪ ਦਾ ਕਰਕੇ ਖਾਂਦੀ ਆਪ ਦਾ ਜਵਾਬ ਉਹਨੇ ਵਧੀਆ ਸਕੂਲ ਚ ਪੜਾ ਰੱਖਿਆ ਜੀ ਅੱਛਾ ਆਪ ਦਾ ਕਰਕੇ ਖਾਂਦੀ ਸੀਗੀ ਉਹ ਤਾਂ ਰੋਟੀ ਪਾਣੀ ਕੀ ਦੇਣਾ ਉਹਨੇ ਤਾਂ ਲੱਤੇ ਹੀ ਦਿੰਦਾ ਸੀ ਕੁੱਟਣ ਸੰਤਾ ਇਹ ਇਹੀ 3 ਦਿਨ ਹੋ ਗਏ লাশ ਪੇਂ ਸੰਤਾ ਐ ਕਿ ਜਿਹੜੇ ਇਹਨਾਂ ਨੇ ਫ੍ਰੀਜੇ ਉਹਦੇ ਚ ਬੰਦ ਕਰ ਰੱਖੀ ਸ਼ਗਲ ਕੁੜੀ ਦੀ ਸ਼ਗਲ ਤੁਹਾਨੂੰ ਲੱਗਦਾ ਹੀ ਨਹੀਂ ਇਹ ਵੀ ਸਾਨੂੰ ਲੱਗਦਾ ਸੀ ਫੂਕੇ ਜਾਂਦੀ ਜੀ ਕੁੜੀ ਆਪ ਤੇ ਸਾਨੂੰ ਲੱਗਦਾ ਨਾ ਕਿ ਵੀ ਉਹ ਅਟੈਕ ਨਾਲ ਮਰੀ ਪਰ ਸਾਨੂੰ ਉਹਦੀ ਲਾਸ਼ ਚੀਕ ਚੀਕ ਕੇ ਕਹਿ ਰਹੀ ਹੈ ਕਿ ਮੈਨੂੰ ਕੁੱਟਿਆ ਗਿਆ ਵੀਰੇ ਮੈਨੂੰ ਕੁੱਟਿਆ ਗਿਆ ਕੀ ਜਾਣੇ ਜੀ ਕਿਸੇ ਕਾਰਵਾਈ ਕਰੇ ਪੁਲਿਸ ਪੋਸਟਮਾਰਟ ਹੋਵੇ ਪਹਿਲਾ ਵਾਰੀ ਥਾਣੇ ਚ ਗਏ ਉੱਥੇ ਇਹਨਾਂ ਨੇ ਪੈਸੇ ਦੇ ਕੇ ਸਾਡਾ ਮੂੰਹ ਬੰਦ ਕਰਵਾ ਦਿੱਤਾ ਉੱਥੇ ਕਿਤੇ ਉੱਥੇ ਥਾਣੇ ਚ 3 ਘੰਟੇ ਬੈਠ ਰਹੇ ਸਾਡਾ ਕੋਈ ਸੁਣਵਾਈ ਨਹੀਂ ਹੋਈ ਹੁਣ ਅਸੀਂ ਮੰਗ ਕਾਰਵਾਈ ਦੀ ਮੰਗ ਜਾਂਦੇ ਆ ਯਾਰ ਕਿ ਸਾਡੇ ਨਾਲ ਕਾਰਵਾਈ ਹੋਵੇ ਜੀ ਜਦੋਂ ਸੱਚ ਸਾਹਮਣੇ ਆਵੇ ਕਿਵੇਂ ਮਰੀ ਹੈ ਹਾਂਜੀ ਪੋਸਟਮਾਰਟ ਕਰਾ ਕੇ ਪਤਾ ਲੱਗਣੀ ਹੈ ਈਲਵਦੀ ਤੁਹਾਡੀ ਨਹੀਂ ਛੋਟੀ ਭੈਣ ਸੀ ਜੀ ਇਹ ਨਾਮ ਦਾ ਸਪਨਾ ਜੀ ਇਹ ਹੋਇਆ ਕਿ ਤੁਸੀਂ ਹਲਕਾ ਸੰਸਕਾਰ ਕੋਈ ਨਹੀਂ ਕੀਤਾ ਸਰ ਜੀ 7 ਤਰੀਕ ਦੀ ਜੀ ਕੁੜੀ ਦੀ ਗੱਲਬਾਤ ਬੰਦ ਹੋਈ ਪਈ ਸੀ ਜੀ ਤੇ ਅਸੀਂ ਐਤਵਾਰ ਨੂੰ ਆ ਕੇ ਦੇਖਿਆ ਜੀ ਪਤਾ ਲੈਣ ਆਏ ਸੀ ਐਤਵਾਰ ਨੂੰ ਆ ਕੇ ਦੇਖਿਆ ਤਾਂ ਕੁੜੀ ਮਰੀ ਪਈ ਸੀ ਜੀ ਕੁੜੀ ਦੀਆਂ ਅੱਖਾਂ 'ਚ ਕੁਝ ਨਹੀਂ ਸੀ ਅਸੀਂ ਰੋਲਾ ਪਾਤਾ ਪਿੰਡ 'ਚ ਉਹ ਕਹਿੰਦੇ ਨਹੀਂ ਨਹੀਂ ਚੱਕ ਲੋ ਚੱਕ ਲੋ ਸੰਸਕਾਰ ਕਰ ਦੋ ਅਸੀਂ ਰੋਲਾ ਪਾਤਾ ਅਸੀਂ ਕਿਲਵੱਟੀ ਜਾ ਕੇ ਆਏ ਥਾਣਾ ਖਾਲੀ ਕਰ ਗਏ ਆ ਸਾਡੀ ਇੱਥੇ ਸਿਵਲ 'ਚ ਵੀ ਕੋਈ ਸੁਣਵਾਈ ਨਹੀਂ ਹੋਈਗੀ ਫਿਰ ਉਹਨਾਇਤਵਾਰ ਹੋ ਗਏ ਜੀ ਇੱਥੇ 3 ਦਿਨ ਹੋ ਗਏ ਬੋਡੀ ਰੁਲੀ ਜਾਂਦੀ ਨੇ ਸੰਸਕਾਰ ਨਹੀਂ ਕੀਤਾ ਜੀ ਕਿਸੇ ਨੇ ਹਲੇ ਤੱਕ ਹਾਲ ਤੱਕਰ ਪੋਸਟਮੈਨ ਹੋਣਾ ਨਾ ਜੀ ਕਿਸੇ ਵੀ ਅਫਸਰ ਨੂੰ ਫੋਨ ਕਰਦੇ ਆ ਕੋਈ ਅਫਸਰ ਫੋਨ ਨਹੀਂ ਚੱਕਦਾ ਜੀ ਇੱਕ ਵੀ ਅਫਸਰ ਫੋਨ ਨਹੀਂ ਚੱਕਦਾ ਜੀ ਜਿਹਨੂੰ ਫੋਨ ਕਰਦੇ ਆ ਜੀ ਹਲੋ ਕਰਕੇ ਫੋਨ ਕੱਢ ਦਿੰਦਾ ਹਲੋ ਕਰਕੇ ਫੋਨ ਕੱਢਦਾ ਹੋਰ ਕਿਉਂ ਨਹੀਂ ਕਰਦੇ ਓਰੇ ਜੀ ਤੀਜੀ ਜੂ ਚ ਅਸੀਂ ਸੰਸਕਾਰ ਦਾ ਜੀ ਕੀ ਆ ਉਥੇ ਤੁੰਗੇ ਪਿੰਡ ਕਿਹਾ ਸੀ ਸੰਸਕਾਰ ਕਰ ਦਿਓ ਕਹਿੰਦੇ ਸਾਡੀ ਜੂ ਚ ਆਬੜ ਨਾ ਜਾਈਓ ਜੀ ਹੁਣ ਕੱਲ ਸਾਡੇ ਗਲਵੱਟੀ ਗੱਲ ਪੈ ਗਈ ਜੀ अच्छा बड़ा तुकी नु हो गया जी सरपंच ਵੀ ਜਵਾਬ ਦੇਗਾ ਜੀ ਸਰਪੰਚ ਜਵਾਬ ਦੇ ਗਿਆ ਕਹਿੰਦਾ ਮੁਠੀ ਦੱਬ ਦਿਨਾ ਤੁਹਾਡੀ ਚੁੱਪ ਕਰ ਚੁੱਪ ਕਰ ਜਾ ਜੀ ਕਹਿੰਦਾ ਰਾਜੀਨਾਮਾ ਕਰ ਲੋ ਜੀ ਰਾਜੀਨਾਮਾ ਕਰੋ ਰਾਜੀਨਾਮੇ ਕਰਕੇ ਅੱਜ 3 ਦਿਨ ਹੋ ਗਏ ਜੀ ਕੱਲ 8 ਦਿਨ ਹੋ ਜਾਣਗੇ ਕੁੜੀ ਪੂਰੀ ਹੋਈ ਨਾ ਸੰਸਕਾਰ ਹੋ ਰਿਹਾ ਤੇ ਨਾ ਸਾਨੂੰ ਮਰੀ ਦਾ ਦੱਸਿਆ ਜੀ ਸਰਪੰਚ ਨਾਲ ਕੱਲੇ ਤੰਦਰ ਪੋਸਟਮੈਨ ਵੀ ਨਹੀਂ ਆਇਆ ਨਹੀਂ ਹੋਇਆ ਜੀ ਕੀ ਨਾਮ ਆਉਦਾ ਸੁਖਵਿੰਦਰ ਕੌਰ ਉਹ ਮਾ ਕੀ ਕਹਿੰਦਾ ਸਪਨਾ ਨਾਉ ਆ ਜੀ ਇਹਦਾ ਅੱਛਾ ਕੀ ਗੱਲ ਹੋਈ ਆ ਗੱਲ ਕੋਈ ਨਹੀਂ ਹੋਈ ਜੀ ਦੌਰਾ ਪੈਂਦਾ ਸੀ ਇਹਦੇ ਜੀ ਦਵਾਈ ਲਿਆ ਕੇ ਦਿੱਤੀ ਆ ਜੀ ਕੱਲ ਹੂੰ ਤੇ ਫਿਰ ਲਾ ਤਾਂ ਫਿਰ ਦੌਰਾ ਪੈ ਗਿਆ ਜੀ ਫੇਰ ਉਹ ਕਹਿੰਦੇ 4 ਦਿਨ ਹੋ ਗਏ ਫੋਨ ਹੀ ਨਹੀਂ ਚੱਕਿਆ ਤੁਸੀਂ ਨਾ ਦੱਸਿਆ ਰਾਤ ਵੀ ਹੋਈ ਆ ਗੱਲ ਕੱਲ ਦਿਨੇ ਵੀ ਹੋਈ ਆ ਜੀ ਇਹਦੀ ਮੰਮੀ ਨਾਲ ਜੀ ਤੇ ਨਵੇਰੀ ਪਰਸੋਂ ਵੀ ਹੋਈ ਆ ਪਰਸੋਂ ਮੈਨੂੰ ਦੱਸਿਆ ਵੀ ਇਹਦੀ ਆ ਦਵਾਈ ਮੁੱਕੀ ਹੋਈ ਆ ਉਹ ਦਵਾਈ ਮੈਂ ਕੱਲ ਲੈ ਕੇ ਆਇਆ ਨਹੀਂ ਉਹ ਕਹਿੰਦੇ ਤੁਸੀਂ ਕਹਿੰਦੇ ਉਹ ਵੀ ਰਾਤ ਡੈਥ ਹੋਈ ਆ ਮਾਸੀ ਕਹਿੰਦੀ ਸਵੇਰੇ 5 ਵਜੇ ਡੈਥ ਹੋਈ ਆ ਇਹਦੀ ਕੀ ਗੱਲ ਆ ਸਵੇਰੇ ਹੋਈ ਆ ਜੀ ਉਹ ਕਹਿੰਦੇ ਸਾਨੂੰ ਤੁਸੀਂ ਕਿਹਾ ਵੀ ਰਾਤ ਹੋਈ ਐ। ਨਾ ਜੀ ਸਵੇਰੇ ਮੈਂ ਇਹੀ ਗੱਲ ਕਹੀ ਐ ਜੀ ਕਿ ਵੀ ਘਰ ਫਟਿਆ ਗਿਆ ਜੀ। ਕਿ ਕੁੜੀ ਐ ਤੇ ਆਏ ਹੋਏ। ਪਹਿਲਾਂ ਵੀ ਤੁਹਾਡੀ ਕੋਈ ਲੜਾਈ ਲੁਈ ਹੁੰਦੀ ਰਹੀ ਐ ਦੇਹ ਜ ਮੰਗਣ ਨੂੰ ਲੈ ਕੇ। ਨਾ ਜੀ ਦੇਹ ਤੁਸੀਂ ਅੱਜ ਤੱਕ ਅਸੀਂ ਦੇ ਕੋਈ ਗੱਲ ਨਹੀਂ ਕਦੇ ਵੀ ਕਰੀ। ਕਦੇ ਪੰਚਾਇਤ ਚ ਹਾਂ ਜੀ ਉਹ ਪਿੱਛੇ ਜੇ ਆਪ ਦੇ ਸਾਹਦ ਨੂੰ ਹੋ ਗਏ ਤੇ ਜੀ ਉੱਥੇ ਗੱਲ ਮੁੱਕ ਗਈ ਸੀ ਜੀ 15 20 ਦੇ ਵਿੱਚ ਹੋ ਗਏ। ਅੱਛਾ। ਹਾਂ ਜੀ। ਤੇ ਪਹਿਲਾਂ ਵੀ ਕਦੇ ਕੋਈ ਮਾਮਲਾ ਕੋਈ ਕੁੱਤ ਦੇ ਗਿਆ ਥਾਣੇ ਜਾ ਕੇ ਤਵਾਲੀ। ਨਹੀਂ ਪਹਿਲਾਂ ਕੋਈ ਮਾਮਲਾ ਥਾਣੇ ਜਾ ਕੇ ਤਵਾਲੀ ਗਿਆ ਹੋਵੇ ਜੀ। ਨਹੀਂ। ਉਹਨੋਂ ਕਹਿੰਦੇ ਨੇ ਵੀ ਅਸੀਂ ਪੋਸਟਮਾਰਟਮ ਕਰਾਉਣਾ ਥੋਨੂੰ ਕਿ ਤਰਾਜਾ ਤਰਾ ਲਾਂਗੇ ਸਾਨੂੰ ਕੋਈ ਤਰਾ ਅੱਛਾ ਹਾਂਜੀ ਤੂੰ ਤੈਨੂੰ ਦੇਖੀ ਆਉਂਦੀ ਸਾਡੀ ਵੀ ਧੀ ਵੀ ਦੁਆਰਾ ਪਰਦੀ ਦਿੱਲੀ ਮੰਗੂ ਰਾਤ ਜਨੇ ਰਾਤ ਮੈਂ ਫਿਰਦਾ ਰਿਹਾ ਜੀ 10 10 ਵਜੇ ਤੱਕ ਮੈਂ ਕਿਤੇ ਪਿੱਛੇ ਧੱਕੇ ਖਾਂਦਾ ਫਿਰਦਾ ਇਹਨਾਂ ਪਿੱਛੇ ਫਿਰਦਾ ਅੱਜ ਮੈਂ ਤਾਂ ਸ਼ੁਕਵਿੰਦਰ ਆਈਏ ਜਨੇ ਪਹਹਾ ਤੀ ਵੀ ਢਿੱਲੀ ਆ ਗਈ ਜੀ ਕੋਮੋ ਪਈ ਆ ਗਈ ਜੀ ਮੰਮੀ ਕਹਿੰਦੇ ਵੀ ਚਾਰ ਲੱਡੂ ਸਹਾ ਕੇ ਰੱਖ ਦੇ ਤੁਸੀਂ ਰਾਤ ਅੱਛਾ ਤੇ ਚਾਰ ਲੱਡੂ ਰੱਖਤੇ ਜੀ ਅਸੀਂ ਦੇਹ ਲੱਗ ਪਾਣੀ ਮੂੰਹ ਤੋਂ ਆਉਂਦਾਰੇ ਹੱਥ ਅਖਦੀ ਰਹੀ ਬਹੁਤ ਦੌਰੇ ਪਈ ਗਏ ਧੱਕ ਇਨਾ ਕੀ ਨੂਰ ਹੋਦੀ ਦਾ ਉਹ ਤਾਂ ਸਾਡਾ ਤਾਂ ਜੀ ਹਰਪ੍ਰੀਤ ਰੱਖਿਆ ਹੋਇਆ ਨਾ ਦਾ ਸਪਨਾ ਰੱਖਿਆ ਹੋਇਆ ਹੈ। ਕਿੰਨੇ ਦਿਨ ਹੋ ਗਏ ਵਿਆਹ ਨੂੰ? ਵਿਆਹ ਨੂੰ 7 ਸਾਲ ਹੋ ਗਏ ਜੀ। ਪਹਿਲਾਂ ਵੀ ਕੋਈ ਦਾਜ ਤੇਜ ਮਗਲ ਦਾ ਇਹ ਕਹਿੰਦੇ ਰੋਲਾ ਪਿਆ ਪੰਚਾਇਤ ਰੋਲਾ ਤਾਂ ਵੀਰਾਂ ਪਈ ਹੋ ਜਾਂਦਾ ਸੀ ਜਦੋਂ ਇਹ ਦੌਰਾ ਪੈਂਦਾ ਸੀ ਇਹਨਾਂ ਨੇ ਸਾਨੂੰ ਦੱਸਿਆ ਕਿ ਉਹਨਾਂ ਉਹ ਸੀ ਉਦੋਂ ਇਲਾਜ ਕਰਾਉਣੇ ਆ ਗਏ ਥੋੜਾ ਪੈਸਾ ਲਾਤਾ ਫਿਰ ਮੈਂ ਪੋਤਾ ਦੇਖਿਆ ਆਪਦਾ ਪਹਿਲਾਂ ਤੇਲੀ ਹੋ ਗਈ ਤਾਂ ਥਾਂ ਮਹੀਨਾ ਤੱਕ ਇੰਨਾ ਪੈਸਾ ਲਾਤਾ ਜਦੋਂ ਸਾਨੂੰ ਕਹਿਣ ਵੀ ਇਹਨਾਂ ਨੇ ਲਾਜੇ ਨਹੀਂ ਕਰਾਇਆ। ਉਹਨੇ ਕਹਿੰਦੇ ਨੇ ਕਹਿੰਦੇ ਇਹਨੇ ਮਾਰਤੀ ਇਹ। ਠੀਕ ਹੈ ਕਹਿੰਦੇ ਵੀ ਹਾਂ ਇਹ ਕ ਅਸੀਂ ਮਾਰਕੇ ਤੋ ਕਿਰਨ ਬੇਤੀ ਤੀ ਮੇਰੀ ਨੂੰਤੀ ਮੇਰੇ ਕੱਲਾ ਪੁੱਤ ਸੀਗਾ ਮੈਂ ਇਹਤੀ ਬਣਾ ਕੇ ਰੱਖੀਤੀ ਆ ਵੀ ਇਹ ਕਹਿੰਦੇ ਬੜਾ ਕੈ ਨਹੀਂ ਰੱਖਤੀ ਜੇ ਨਾ ਆਹ ਹੁਣ ਕਰਕੇ ਰੀਆਂ ਵੀ ਕਾਲਾ ਕਰਦੀਆਂ ਨੇ ਗੀਆਂ ਇਹਦੀ ਇਹਨਾਂ ਦਾ ਕੀ ਹੁੰਦੀ ਇਹਨਾਂ ਨੂੰ ਤਾਂ ਪਤਾ ਲੱਗਦਾ ਇਹਦੇ ਕੁਫਰ ਤੋਲਦੀਆਂ ਨੇ ਦੀ ਬੋਲਦੀਆਂ ਨੇ ਉਹ ਰੱਬ ਨੂੰ ਪਤਾ ਬਾਏ ਮਾਰ ਕੇ ਤਾਂ ਕੀ ਜਵਾਬ ਕੜੀ ਤੋਂ ਲੈਣਾ ਸੀ ਅਸੀਂ ਪਹਿਲਾਂ ਸੌਖਿਆਂ ਨੇ ਨਹੀਂ ਮਾਰੀ ਫਿਰ ਇਹਨਾਂ ਉਹ ਅਸੀਂ ਇੱਥੇ ਸੌਖੇ ਨਹੀਂ ਹਾਂ ਅਸੀਂ ਕਿਹੜੇ ਸੌਖੇ ਸਾਨੂੰ ਕੋਈ ਤਰਾਦ ਨਹੀਂ ਜਸ ਤਾਂ ਕਹਿੰਦੇ ਕਰਕੇ ਤੇ ਲੈ ਜਾਣ ਵੇੜੀ ਸਾਡੇ ਚਕਸੂਰ ਨੂੰ ਸਾਡੀ ਬੀ ਬੇਸਕ ਕਰਦਣ ਪੜਤਾ ਨਾ ਸਿੱੇ ਤੋਂ ਜਬਕੜੀ ਤੋਂ ਕੀ ਬਸਾਉਣਾ ਤੀ ਇਹਨੂੰ ਅਸੀਂ ਚਾਚ ਕੀ ਗੱਲ ਹੋਈ ਸੀ ਕੀ ਰੋਲਾ ਪਿਆ ਸੀ ਪੰਜਾਇਤੀ ਚ ਰਹੀ ਹੈ ਉਹਨੂੰ ਕੱਪੜੇ ਚੱਕ ਕੇ ਲੈ ਕੇ ਗਈ ਆ ਕੁੜੀ ਇਹ ਮੁੰਡੇ ਨੂੰ ਛੁੱਟੀ ਸੀਗੀ ਮੁੰਡੇ ਨੂੰ ਦੁਕਾਨ ਤੇ ਲੱਗੀ ਇਹ ਕੱਪੜੇ ਦੀ ਦੁਕਾਨ ਤੇ ਲੱਗੀ ਹੋਈ ਸੀਗੀ ਸਾਡੇ 4:00 ਵਜੇ ਮੈਂ ਉੱਥੇ ਗੇਟ 'ਚ ਬੈਠੀ ਆ ਡੰਗਣਾ ਨਾ ਪਾੜੀ ਉਹਨੂੰ ਕੱਪੜੇ ਦੀ ਦੁਕਾਨ ਤੇ ਲੱਗੀ ਹੋਈ ਸੀ ਹਾਂ ਕੱਪੜੇ ਦੀ ਨਾਪੇ ਲੱਗੀ ਹੋਈ ਸੀਗੀ ਮੇਰੀ ਕਿਸਾਨ ਤੇ ਆ ਬੌੜਾ ਗਿਆ ਟਾਪੀਣਾ ਉਹ ਮਾਈ ਕਦੇ ਗਈ ਗਈ ਤੱਕ ਹੈ ਨਹੀਂ ਕਿ ਤਾਲੇ ਕੱਪੜੇ ਪਾ ਕੇ ਲੈ ਗਈ ਉਹ ਮੁੰਡੇ ਦਾ ਸਕੂਲ ਵਾਲਾ ਟੋਣਾ ਲਮਕਣਾ ਸੀ ਬਰਕਤਾਂ ਬੰਦ ਕੇ ਉਹ ਤੇ ਬੈਠ ਚੜ ਗਈ ਬੈਗ ਭਰ ਕੇ ਕੱਪੜਿਆਂ ਦੇ ਲੈ ਗਈ ਮੈਂ ਦੇਣੀ ਤੇ ਬੈਠੀ ਐ ਉੱਥੇ ਉਹ ਮੁੰਡਾ ਹੱਸਦੇ ਔਰ ਮੇਰਾ ਪਾਲੀ ਉਹ ਡੈਣੀ ਦਾ ਕਾਟ ਬਣਾਉਂਦਾਗਾ ਉੱਥੇ ਜਾ ਕੇ ਮੈਂ ਹਾਂ ਦੇਖੀ ਉਹ ਪੱਪੇ ਨੂੰ ਫੋਰ ਕਰਦੇ ਮੈਂ ਹਰਪ੍ਰੀਤ ਪੈਰੀ ਦਾ ਕੱਪੜਿਆਂ ਦਾ ਲੈ ਗਈ ਕਿਤੇ ਵੀ ਮੁੰਡਾ ਤਾਂ ਉਹਦੇ ਨਾਲ ਨਹੀਂ ਹੈਗਾ ਇਹ ਕਹਿੰਦਾ ਮੈਨੂੰ ਕਹਿੰਦਾ ਤੂੰ ਦੇਖਿਆ ਮੈਂ ਉੱਥੇ ਮੈਨੂੰ ਦੇਖ ਕੇ ਉਰਾ ਫਰਾ ਬੋਲੂਗੀ ਵੀ ਮੈਂ ਜਾਣਦੀ ਨਹੀਂ ਹੈਗੀ ਵੀ ਤੂੰ ਦੇਖਿਆ ਤਾਂ ਇੰਨੇ ਜੀ ਮੈਂ ਇਨਾ ਤੇ ਕਰੀ ਬਾਕੀ ਮੇਰੀ ਭੈਣ ਕੇ ਮੈਂ ਮੈਂ ਫੈਰੀ ਨੂੰ ਦੇਖਦੀ ਆ ਉਹਨੂੰ ਮੁੱਡੇ ਨੂੰ ਇਹਦੇ ਪੁੱਤੇ ਨੂੰ ਮੈਨੂੰ ਮਿਲਿਆ ਨਾ ਜੀ ਫੇਰ ਇਹਨਾਂ ਦੀ ਗਮੰਡਣ ਬਾਕੀ ਜੀ ਉੱਥੋਂ ਟੈਂਪੂ ਤੁਰ ਗਿਆ ਪਤਾ ਨਹੀਂ ਇਹ ਟੈਂਪੂ ਚ ਬੈਠੇ ਗਈ ਆ ਜੀ ਫੇਰ ਇਹ ਮੇਰਾ ਦਿਓ ਰਸ ਤੇ ਠੱਲਾ ਲੈ ਗਿਆ ਤਾਂ ਇਹਦਾ ਕਹਿੰਦਾ ਟਿੱਪੂ ਲੰਘ ਗਿਆ ਕਹਾ ਵੀ ਮੈਨੂੰ ਇੱਥੇ ਕੋਈ ਮਿਲਿਆ ਕਰਦੇ ਚਿਓ ਨਹੀਂ ਦੱਸਿਆ ਕਹਾ ਵੀ ਟਿੱਪੂ ਚ ਬੈਠੇ ਗਏ ਆ ਗਏ ਕੋਲੇ ਤੇ ਵੀ ਮੁੰਡਾ ਨਹੀਂ ਸੀ ਕੋਲੇ ਉਹ ਕਹਿੰਦਾ ਤੂੰ 4 ਦਿਨ ਹੋ ਗਿਆ ਫੋਨ ਨਹੀਂ ਚੱਕਿਆ ਦੱਸਿਆ ਹੀ ਨਹੀਂ ਹੋਰ ਤੇਰੀ ਉੱਥੇ ਮੈਨੂੰ ਤੇਰੀ ਰਖਵਾ ਆੜ ਪੜਾਂਗੀ ਸਾਰੇ ਖੜੇ ਨੇ ਮੈਨੂੰ ਮਿਲਿਆਉਣਾ ਨਹੀਂ ਆਉਂਦਾ ਇਹ ਮੈਨੂੰ ਮਿਲਿਆ ਕੇ ਦੇਂਦੀ ਸੀ ਮੈਂ ਗੱਲ ਕਰ ਲੈਂਦੀ ਜੀ ਉਹ ਖੜੇ ਮਾਸੇ ਸਵੇਰੇ ਪੜੋ ਤੇ ਇਹਦੀ ਕੁਝ ਕਹੀ ਜਾਣ ਕੋਈ ਕੁਝ ਕਹੀ ਜਾਵੇ ਜੇ ਮੈਨੂੰ ਗੱਲ ਕਰਵਾ ਦੇ ਲੋ ਆ ਸਰਪੰਚ ਸਾਹਿਬ ਕੜੀ ਨੇ ਕਰਕੇ ਆ ਕੇ ਗਏ ਨੇ ਤੇ ਘਰ ਦੇ ਆ ਕੇ ਗਏ ਨੇ ਜਾਂ ਮਾਸੀ ਨੇ ਪਹੋਰ ਕਰਿਆ ਕਈ ਸੰਤ ਦੱਸਿਆ ਹੀ ਨਹੀਂ ਵੀ ਡਾਊਨ ਆ ਇਹ ਕੋਈ ਅint ਅੱਤੇ ਨਹੀਂ ਕੋਈ ਹੈਗੇ ਅਸੀਂ ਇਹਦੀ ਚਾਨਕ ਮਾਤੀ ਕੀ ਕਰਨਾ ਸੀਗਾ ਮੈਨੂੰ ਇਹ ਚੰਗੀ ਸੀ ਤੇ ਮੈਨੂੰ ਮੁਕਤੀ ਚੰਗੀ ਆ ਹੁਣ ਮੈਂ ਦੋਲਕ ਪਰੂੰਗੀ ਸੱਤ ਹੋਈਆ ਕੁੜੀ ਨਹੀਂ ਸਫਲਾਦੀ ਕੀ ਕਰ ਰਹੇ ਹੈ ਇਹ ਦੇ ਕੋ ਅਸਲ ਕੌਜੋ ਪ੍ਰਦਕਸ਼ਤਾ ਆਫਟਰ ਪੋਸਟਮਾਰਟ ਵੀ ਪਤਾ ਲੱਗੂਗੀ ਤੇ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਜੀ ਤੇ ਐਫ ਆਈ ਆਰ ਦਰਜ ਰਜਿਸਟਰ ਕਰਤੀ ਹੈ ਤੇ ਅੱਗੇ ਤਫ਼ਤੀਸ਼ ਜਾਵੇਗੀ ਇਹਦੇ ਬਿਆਨਾਂ ਦੇ ਦਿੱਤੇ ਹੈ ਜੀ ਜਾਨ ਇਹਦੇ ਫਾਦਰ ਜਿਹੜਾ ਵੀ ਫਾਦਰ ਦੇ ਬਿਆਨ ਦਿੱਤੇ ਇਦੇ ਕਿਦੇ ਪਰਤੀਆ ਪਈ ਆ 8000 ਰੁਪਏ ਦੋ ਦੋ ਜਣੇ ਤੇ ਜੀ ਫਿਲਹਾਲ ਤਾਂ ਬਾਕੀ ਅੱਗੇ ਤਰਤੀਰ ਚ ਜੇ ਕੋਈ ਗੱਲ ਸਾਹਮਣੇ ਹੋਵੇ ਤਾਂ ਦੋ ਜੇ ਕੋਣ ਕੋਣ ਨੇ ਇੱਕ ਪਾਈ ਦੇ ਘਰ ਵਾਲਾ ਜੀ ਅੱਛਾ ਜੀ ਸੁਪਨਾਮ ਸਿੰਘ ਅੱਛਾ ਜੀ ਤੇ ਦੂਜੀ ਇਹਦੀ ਸੱਸ ਸਕਿੰਦਰਪਾਲ ਇਹ ਤਾਂ ਬੱਤ ਸ਼ਨੀਵਾਰ ਦੀ ਹੋਈ ਦੀ ਆ ਜੇ ਮੰਗਲਵਾਰ ਹੋ ਜਾਏ ਨਹੀਂ ਦੇਰ ਕੋਈ ਡੈੱਡ ਬੋਡੀ ਕੋ ਨਹੀਂ ਲਿਖੀ ਨੀ ਡੈੱਡ ਬੋਡੀ ਤਾਂ ਕੱਲ ਇਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਸੀ ਕਿ ਲੇਟ ਹੋ ਗਈ ਸੀ ਤੇ ਇਹਨਾਂ ਨੂੰ ਜਾਣ ਦਾ ਪ੍ਰਬੰਧ ਨਹੀਂ ਸੀਗਾ ਤਾਂ ਕਰਕੇ ਇਹ ਅੱਜ ਸਵੇਰ ਤੇ ਰੱਖ ਲਈ ਸੀ ਕਿ ਇਹਨਾਂ ਨੇ ਸਾਡੇ ਕੋਲੋਂ ਤਾਂ ਕਾਗਜ਼ ਦਿੱਤੇ ਜਾਂਚ ਤੋਂ ਹੁੰਦਾ ਕੋਈ ਕਰ ਰਿਹਾ ਵੀ ਇਹ ਤੁੰਗਾ ਸੰਸਕਾਰ ਕਿਉਂ ਨਹੀਂ ਕਰ ਰਹੇ ਉੱਥੇ ਕੋ ਲੈ ਕੇ ਜਾ ਰਹੇ ਇਹਦੇ ਬਾਰੇ ਦੇਖੋ ਇਹਨਾਂ ਨੂੰ ਪਤਾ ਹੋਊਗਾ ਇਹਦੇ ਬਾਰੇ ਸਾਡੇ ਕੋਲੇ ਇੱਥੇ ਤਾਂ ਕੋਈ ਗੱਲ ਨਹੀਂ ਆਈ ਹਾਲ ਤੱਕ ਕਰਦੂ ਜਰਫੀ ਹੋਈ ਹੈ ਜੀ ਨਹੀਂ ਫਿਲਹਾਲ ਤੱਕ ਕੋਈ ਨਹੀਂ